ਮਿੱਤਰੋ, ਲਓ ਵੀ ਮਸ਼ੀਨ ਦਿੱਤੀ ਸੀ ਧੋ, ਪਾਣੀ ਜਿਹਾ ਮਾਰਤਾ ਉਹਦੀ ਮੋਟਾ ਮੋਟਾ। ਆਪਣੀ ਝੋਨੇ ਦੀ ਆਦੀ ਬਣਾਈ ਖੜੀ। ਰੂਲਾ ਪਹਿਲਾਂ ਆ, ਰੂਲਾ ਦੇਖ ਲਓ ਜਮਾ ਵੀ ਕਿਤੋਂ ਵਿੰਗਾ ਹੋਇਆ, ਸੁੱਧਾ ਪਿਆ ਜਮਾ। ਤੇ ਗੇਅਰ ਇਹਦਾ ਨਵੇਂ ਮਾਡਲ 'ਚ ਰੱਖਿਆ ਹੋਇਆ। ਹਾਂਜੀ ਮਿੱਤਰੋ, ਲਓ ਵੀ ਰੀਪਰ ਆਪਾਂ ਲੈ ਆਂਦਾ ਸੀ Dashmesh ਜੀ। ਮਿੱਤਰੋ, ਸਵਾਗਤ ਹੈ ਤੁਹਾਡਾ ਨਵੇਂ ਬਲੌਗ 'ਚ। ਤੇ ਅੱਜ ਮਸ਼ੀਨ ਆਪਾਂ ਸੇਲ ਕਰਤੀ ਆ, ਬੰਦੇ ਆਉਂਦੇ ਆ ਲੈਣ, ਮਸ਼ੀਨ ਵੇਚਤੀ ਆ। ਆਪਾਂ ਹੋਰ ਲਿਆਵਾਂਗੇ ਹੁਣ ਉੱਤਰਲਾ ਮਾਡਲ ਜਗਜੀਤ ਦਾ। ਤੇ ਇਹਨੂੰ ਬਾਹਰ ਕੱਢੀਏ ਮਾੜਾ ਜਿਹਾ, ਦੇਖੀਏ। ਮਸ਼ੀਨ ਆਪਣੇ ਮਿੱਤਰੋ ਧੋ ਹੁੰਦੀ ਆ। ਤੇ ਅਰਜਨ ਆਪਣਾ ਇੱਥੇ ਖੜਾ ਸੀ। ਇਹ ਮਹੀਨਾ ਹੋ ਗਿਆ ਹੁਣ ਖੜੇ ਨੇ, ਸਟਾਰਟ ਸਟੂਟ ਕੀਤਾ ਨਹੀਂ, ਇੱਥੇ ਖੜਾ ਇਹ। ਤੇ ਕਰਾਹ ਵੀ ਆਪਣਾ ਇੱਥੇ ਖੜਾ ਆ। ਸ਼ੈੱਡ 'ਚ ਇੱਦਾਂ ਸਮਾਨ ਬਚਿਆ ਰਹਿੰਦਾ, ਮਸ਼ੀਨ ਇੱਥੇ ਸੀ ਖੜੀ, ਹੁਣ ਵਿਹਲਾ ਹੀ ਆ ਇਹ ਤਾਂ। ਇੱਥੇ ਆਪਣਾ ਪਿੱਛੇ ਪਿਆ ਉਹ ਫਾਰਮ ਟਰੈਕ ਹੁੰਦਾ। ਦੇਖਿਓ ਫਿਰ ਬਲੌਗ ਅੱਗੇ ਆਉਂਦੇ ਆ ਮਿੱਤਰੋ ਬੰਦੇ। ਤੇ ਆਪਾਂ ਹੁਣ ਜਗਜੀਤ ਲਿਆਵਾਂਗੇ ਮਸ਼ੀਨ, ਉੱਤਰਲਾ ਮਾਡਲ ਲਿਆਵਾਂਗੇ ਥੋੜਾ। ਮਿੱਤਰੋ, ਲਓ ਵੀ ਮਸ਼ੀਨ ਦਿੱਤੀ ਸੀ ਧੋ, ਪਾਣੀ ਜਿਹਾ ਮਾਰਤਾ ਉਹਦੀ ਮੋਟਾ ਮੋਟਾ। ਆਪਣੀ ਝੋਨੇ ਦੀ ਆਦੀ ਬਣਾਈ ਖੜੀ ਹੋਈ ਸੀਗੀ। ਤੇ ਬੰਦੇ ਆਉਂਦੇ ਲਾਗੇ ਆ ਗਏ ਆ ਤੇ ਦੇਖਣਗੇ ਹੁਣ ਆ ਕੇ ਕੀ ਬਣਦਾ। ਟਰੈਕਟਰ ਤੇ ਆਏ ਉਹਨਾਂ ਲੈ ਕੇ ਹੋਈ ਜਾਣੀ ਆ ਜਿੱਦਾਂ। ਤੇ ਪਿੱਛੋਂ ਸਾਫ਼ ਸੂਫ ਕਰਤੀ ਐਨ ਜਿੱਦਾਂ, ਸੁੱਕ ਸੁੱਕ ਜੂ ਮਾੜੀ ਜੀ। ਤੇ ਅੱਜ ਵਿਕ ਜਾਣੀ ਆ। ਤੇ ਆਪਾਂ ਫਿਰ ਹੁਣ ਦੇਖਦੇ ਆ, ਫਿਰ ਇੱਕ ਦੋ ਦਿਨਾਂ ਤੀਕ ਦੇਖਦੇ ਆ, ਆਪਾਂ ਵੀ ਜਗਜੀਤ ਲਿਆਵਾਂਗੇ ਫਿਰ ਆਪਾਂ। KS ਠੀਕ ਆ ਉੱਦਾਂ, ਇਹਦੀ ਥੋੜੀ ਖਚਾਈ ਥੋੜੀ ਆ, ਬਾਕੀ ਠੀਕ ਆ ਉੱਦਾਂ। ਤੇ ਖਚਾਈ ਖਚੂਈ ਦਾ ਥੋੜਾ ਚੱਕਰ ਆ। ਇੱਕ ਹੈ 57 ਇੰਚ ਆ ਇਹ। ਤੇ ਆਪਾਂ ਲਿਆਵਾਂਗੇ ਹੁਣ 61 ਲਿਆਵਾਂਗੇ। ਉਹਦਾ ਰੰਗ ਰੁੰਗ ਦੇਖੋ ਸਾਫ਼ ਪਿਆ ਹੈ। ਕੀ ਆਹ ਚੱਕਰ, ਰੂਲਾ ਰਾਲਾ ਦੇਖ ਲਓ ਆਪਣੀ ਇੰਨੀ ਸਾਂਭ ਕੇ ਚੱਲੀ ਆ। ਆਪਣੇ ਕੋਲ ਵੀ ਜਿਸ ਤੋਂ ਅੱਗੇ ਆਪਾਂ ਲਿਆਂਦੀ ਸੀ, ਉਹਨਾਂ ਤੋਂ ਵੀ ਸਾਂਭ ਕੇ ਦੇਖ ਲਓ। ਰੂਲਾ ਪਹਿਲਾਂ ਆ, ਰੂਲਾ ਦੇਖ ਲਓ ਜਮਾ ਵੀ ਕਿਤੋਂ ਵਿੰਗਾ ਹੋਇਆ, ਸੁੱਧਾ ਪਿਆ ਜਮਾ। ਤੇ ਗੇਅਰ ਇਹਦਾ ਨਵੇਂ ਮਾਡਲ 'ਚ ਰੱਖਿਆ ਹੋਇਆ, 24 ਵਾਲਾ, ਜਿੱਦਾਂ 23 ਵਾਲਾ ਗੇਅਰ ਆ ਇਹ, ਜਿਹੜਾ ਹੁਣ ਆਉਂਦਾ KS ਨੂੰ। ਤੇ ਬਾਕੀ ਬੈਲਟਾਂ ਬੁਲਟਾਂ ਆਪਣੀਆਂ ਸਾਰੀਆਂ ਨਵੀਆਂ ਪਾਈਆਂ ਸੀ, ਇਹ ਪਿਛਲੇ ਸਾਲ ਪਾਈਆਂ ਸਾਰੀਆਂ ਨਵੀਆਂ। ਬੈਰਿੰਗ ਬੂਰਿੰਗ ਵੀ ਸਹੀ ਆ, ਬਰੈਕਟਾਂ ਜਿਹੜੀਆਂ ਹੁੰਦੀਆਂ ਸਭ ਸੈੱਟ ਆ ਕੰਮ। ਬਾਕੀ ਸਟੱਪ ਦੇ ਤਾਂ ਬਲੇਡ ਹੁਣ ਮਰੇ ਹੀ ਆ, ਚੱਲੀ ਆ ਕਿਉਂਕਿ ਹੁਣ ਇਸ ਕਰਕੇ ਮਰੇ ਆ। ਬੈਲਟਾਂ ਆਪਾਂ ਥ੍ਰੈਸ਼ਰ ਵਾਲੀਆਂ ਪਾਈਆਂ, ਬੜੀ ਪੁਲੀ ਵਾਲੀਆਂ, ਇਹ ਵੀ ਤਿੰਨੇ ਨਵੀਆਂ ਪਾਈਆਂ ਸੀ। ਬਿਨਾਂ ਏਅਰਟੈਲ ਤੋਂ ਕਿੰਨੀਆਂ ਟਾਈਟ ਆ। ਇਹ ਆਪਾਂ 2023 ਵਾਲੇ ਸਟਿੱਕਰ ਹੀ ਲਾਏ ਸੀਗੇ, ਬਾਅਦ ਚ ਤਿਆਰ ਕਰਾਈ ਸੀ, ਉਦੋਂ ਰੰਗ ਕਰਾਈ ਸੀ ਨਾਲੇ, ਤੇ 23 ਵਾਲੇ ਮਾਡਲ ਚ ਬਣਾਈ ਸੀ। 23 ਤੇ ਆਉਂਦੇ ਸਟਿੱਕਰ ਜਿਹੜੇ ਹੁਣ ਆਉਂਦੇ ਆ। ਟਾਇਰ ਟੂਰ ਹਜੇ ਸਹੀ ਪਏ ਆ। ਰਿਮ ਦੇਖੋ ਨਾ, ਬੁੱਲੀ ਹਜੇ ਬਹੁਤ ਹੈ, ਜਿੱਦਾਂ ਹੁਣ ਮਿੱਟੀ ਪਈ ਆ ਵਿੱਚ, ਤਾਂ ਕਰਕੇ ਆ।
ਬਾਕੀ ਦੇਖਿਓ ਫਿਰ ਬਲੌਗ ਅੱਗੇ। ਲਓ ਮਿੱਤਰੋ, ਮਸ਼ੀਨ ਲੈਣ ਆ ਗਈ ਸੀ ਆਪਣੀ 855। ਹਾਂਜੀ ਮਿੱਤਰੋ, ਅੱਜ ਦਿਨ ਹੈਗਾ ਉਦੋਂ ਅਗਲਾ। ਕੱਲ੍ਹ ਆਪਣੀ ਮਸ਼ੀਨ ਚੱਲ ਗਈ ਸੀਗੀ ਤੇ ਅੱਜ ਆਪਣੇ ਬੰਦੇ ਗਏ ਆ ਦੇਖਣ। ਜ਼ਿਮੀਂਦਾਰ ਆਇਆ, ਜਿੱਦਾਂ 2018 ਮਾਡਲ ਆ ਤੇ ਜ਼ਿਮੀਂਦਾਰ ਆਇਆ। ਮਸ਼ੀਨ ਸਹੀ ਆ ਸਾਡੀ ਸਾਰੀ, ਜਿੱਦਾਂ ਵਧੀਆ ਆ। ਤੇ ਹੁਣ ਦੇਖਣ ਗਏ ਆ, ਦੇਖੋ ਅੱਜ ਬਣਦੀ ਆ ਕਿ ਨਹੀਂ ਗੱਲ। ਤੇ ਰਾਤ ਸੀਗੀ ਪਹਿਲਾਂ ਦੂਜੀ ਵੀ ਟਰੈਕਟਰ 'ਤੇ ਦੇਖਿਆ ਆਵਾਂਗੇ, ਜੇ ਪਸੰਦ ਆ ਗਈ ਤਾਂ ਲੈ ਆਵਾਂਗੇ। ਬਾਟ ਜਿੱਦਾਂ ਹੈਗੀ ਫਿਰ ਜ਼ਿਆਦਾ। ਤੇ ਅਰਜਨ ਪਹਿਲਾਂ ਰਾਤੀ ਸਟਾਰਟ ਕੀਤਾ, ਉਹਨੂੰ ਮਹੀਨਾ ਹੋ ਗਿਆ, ਮਹੀਨੇ ਤੋਂ ਉੱਤੇ। ਉਹਦੀ ਬੈਟਰੀ ਵੀ ਡਾਊਨ ਹੋ ਗਈ, ਜਿੱਦਾਂ ਪਏ ਦੀ ਖੜ੍ਹਾ ਰਿਹਾ ਨਾ ਵਿੱਚ ਪਈ ਦੀ, ਬੈਟਰੀ ਡਾਊਨ ਹੋ ਗਈ, ਫਿਰ ਸਟਾਰਟ ਹੀ ਨਹੀਂ ਹੋਇਆ ਫਿਰ। ਤੇ ਇਹਦੇ ਕੁੰਡੇ ਜਿੱਦਾਂ ਟਾਈਟ ਹੋ ਜਾਂਦੇ, ਵੱਜ ਜਾਂਦੀਆਂ ਲਿੰਕਾਂ। ਆਹ ਜਿੱਦਾਂ ਮਰਜ਼ੀ ਕਰ ਲਓ ਐਡਜਸਟਮੈਂਟ। ਤੇ ਆਪਣੇ ਇਹਦੇ ਫਾਰਮ ਟਰੈਕ ਦੇ ਕੁੰਡੇ ਨਹੀਂ ਸਹੀ ਹੈਗੇ, ਢਿੱਲ ਬਹੁਤ ਰਹਿੰਦੀ। ਤੇ ਫਿਰ ਰਾਤੀ ਆਹ ਜੁਗਾੜ ਲਾਇਆ ਸੀ ਅਸੀਂ, ਫਿਰ ਕੁੰਡੇ ਇੱਦਾਂ ਪਾਏ ਸੀ ਨਾ ਬਾਈ, ਫਿਰ ਤਾਂ ਲਿੰਕਾਂ ਵੱਜ ਗਈਆਂ ਉਹਨਾਂ ਦੇ, ਹਿਲਦੀਆਂ ਨਹੀਂ, ਤਾਂ ਕਰਕੇ ਫਿਰ। ਤੇ ਜੇ ਅੱਜ ਬਣ ਗਈ, ਜੇ ਟਰੈਕਟਰ ਨਾਲ ਲਿਆਉਣੀ ਹੋਈ ਟਰੈਕਟਰ ਨਾਲ ਲੈ ਆਵਾਂਗੇ, ਨਹੀਂ ਤਾਂ ਉਹ ਗੱਡੀ ਵਾਲੇ ਇੱਦਾਂ ਫਿਰ ਉਹ ਦਿਨੇ ਦਿਨੇ ਗੱਡੀ ਲਿਆ ਨਹੀਂ ਸਕਦੀ, ਗੱਡੀ ਨਾ ਚਲਾਨ ਹੁੰਦਾ ਜਿੱਦਾਂ ਪੁਲਿਸ ਵਾਲਿਆਂ ਦਾ, ਜਿੱਦਾਂ ਬੈਨ ਆ ਜਿੱਦਾਂ ਪਿੱਛੇ ਪਾਉਣੀ ਮਸ਼ੀਨ ਗੱਡੀ 'ਤੇ। ਤੇ ਉਹ ਕਹਿੰਦਾ ਸੀਗਾ ਫਿਰ ਮੈਂ ਰਾਤ ਨੂੰ ਛੱਡ ਕੇ ਜਾਊਂਗਾ, ਹਨੇਰੇ ਹੋਏ ਜਿੱਦਾਂ ਛੱਡ ਕੇ ਜਾਊਂਗਾ। ਤਾਂ ਕਰਕੇ ਅਸੀਂ ਦੇਖਦੇ ਹਾਂ ਫਿਰ, ਨਹੀਂ ਟਰੈਕਟਰ ਨਾਲ ਲੈ ਆਵਾਂਗੇ। ਬਾਕੀ ਜੇ ਪਸੰਦ ਆਈ ਤੇ ਆ। ਤੇ ਜ਼ਿਮੀਂਦਾਰ ਆਇਆ ਦੇਖੋ ਹੁਣ, ਤੇ ਮੈਂ ਦੇਖਣ ਲੱਗਾ ਇਹਨੂੰ ਸਟਾਰਟ ਕਰਕੇ। ਮੈਂ ਕਿਹਾ ਅਰਜਨ ਨੂੰ ਜੇ ਦੇਖੀਏ ਸਟਾਰਟ ਕਰਕੇ, ਇਹਦੀਆਂ ਲਿੰਕਾਂ ਵੱਜ ਜਾਂਦੀਆਂ ਲਿੰਕਾਂ, ਇਸ ਕਰਕੇ ਫਿਰ ਜੇ ਹੁੰਦਾ ਸਟਾਰਟ ਦੇਖਦੇ ਇਹਨੂੰ ਮਾੜਾ ਕਰਕੇ। ਰਾਤੀ ਫਿਰ ਕਾਹਲੀ 'ਚ ਨਾਲੇ ਹਨੇਰਾ ਹੈਗਾ, ਤਾਂ ਕਰਕੇ ਹੁਣ ਦਿਨੇ ਦੇਖਦੇ ਹਾਂ ਕਰਕੇ। ਲਓ ਮਿੱਤਰੋ, ਬੈਟਰੀ ਤੇ ਰੱਖਤੀ ਸੀ ਵਿੱਚ, ਦੇਖਦੇ ਹਾਂ ਸਟਾਰਟ ਕਰਕੇ। ਲਾਈਟ ਤਾਂ ਜਗਾ ਗਿਆ ਬੈਟਰੀ ਵਾਲੀ, ਗਿੱਜਾ ਗੁੱਜਾ ਤਾਂ ਉੱਠ ਖੜੀਆਂ ਜਿੱਦਾਂ, ਦੇਖਦੇ ਬਾਕੀ ਹੁਣ। ਤੇ ਦੇਖੀਏ ਤਾਂ ਬੈਟਰੀ 'ਚ ਜਾਨ ਹੀ ਹੈ ਨਹੀਂ, ਬੈਟਰੀ ਗੇੜਦੀ ਨਹੀਂ ਇੰਜਨ ਨੂੰ। ਇੱਕ ਵਾਰੀ ਹੋਰ ਮਾਰ ਕੇ ਦੇਖ ਲੈਂਦੇ ਹਾਂ। ਨਹੀਂ, ਬੈਟਰੀ 'ਚ ਜਾਨ ਹੈ ਨਹੀਂ। ਦੇਖਦੇ ਹਾਂ, ਫਾਰਮ ਵਾਲੀ ਰੱਖਦੇ ਹਾਂ ਮਾੜੀ ਜਿਹੀ ਪਹਿਲਾਂ ਵਿੱਚ, ਫਿਰ ਦੇਖਦੇ ਹਾਂ। ਮੈਂ ਕਿਹਾ ਹੁਣ ਕੀ ਬੈਟਰੀ ਕੱਢਣੀ ਆ ਹੁਣ ਇਹਦੀ ਵੀ, ਰਾਤ ਦੀਆਂ ਰੱਖੀ ਆ, ਟੂਬ ਟਾਪ ਲਾਈ ਆ, ਹੁਣ ਕਿੰਨਾ ਟਾਈਮ ਲੱਗ ਜਾਣਾ ਆ ਖੋਲ੍ਹ ਕੇ, ਤੇ ਫਿਰ ਉਹ 'ਚ ਰੱਖਾਂਗੇ। ਇਦੋਂ ਫਾਇਦਾ ਹੁਣ ਤਾਂ ਹੈ ਨਹੀਂ ਕੋਈ। ਜਦੋਂ ਆ ਗਏ ਬੰਦੇ ਸਾਡੇ ਫਿਰ ਟਰੈਕਟਰ ਇਹਨਾਂ ਖਿੱਚ ਲਵਾਂਗੇ ਇਹਨੂੰ ਪਿੱਛੇ ਨੂੰ, ਧੱਕੇ ਨਾਲ ਕਰ ਲਵਾਂਗੇ ਸਟਾਰਟ, ਫਿਰ ਤਾਂ ਇਹਨੇ ਕਰ ਦੇਣੀ ਚਾਰਜ। ਹੁਣ ਪਈ ਰਹਿਣ ਨਾ, ਇਸ ਕਰਕੇ ਡੈੱਡ ਹੋ ਗਏ ਹੁਣ।
ਤਾਂ ਕਰਕੇ ਹੈ ਤਾਂ ਉਹਦਾ ਬੈਟਰੀ ਦੇਸੀ ਹੈ ਇਹ, ਉਹ ਟਰੈਕਟਰ ਨਾਲ ਆਈ ਸੀ ਇਹ, ਕਿਉਂਕਿ ਆਹ ਸਾਲਾ ਥੋੜ੍ਹੀ ਲੈਂਦਾ ਸੀ। ਇਹਦੇ ਵਾਲੀ ਬੈਟਰੀ ਨਵੀਂ ਸੀਗੀ, ਉਹ 'ਚ ਰੱਖਤੀ ਸੀਗੀ, ਅਤੇ ਇਹਦੇ ਵਾਲੀ ਬੈਟਰੀ ਇਹ 'ਚ ਹੁਣ ਦੇਸੀ ਆਈ ਸੀ। ਅਤੇ ਹੁਣ ਅਗਲੇ ਨੇ ਰੱਖੀ, ਪਤਾ ਨਹੀਂ ਕਦ ਦੀ ਹੋਣੀ ਆ, ਕੀ ਲਿਖਿਆ ਆ, ਦੇਸੀ ਜਿਹੀ ਕੰਪਨੀ, ਤਾਂ ਕਰਕੇ ਸਟਾਰਟ ਨਹੀਂ ਹੁੰਦਾ। ਡੈੱਡ ਹੋਈ ਆ ਉੱਦਾਂ ਵੀ, ਅੱਗੇ ਦੂਜਾ ਚੱਲਦਾ ਸੀ ਕਰਕੇ ਹੁੰਦਾ ਰਹਿੰਦਾ ਹੁੰਦਾ ਸੀ। ਅਤੇ ਹੁਣ ਜਦੋਂ ਆਉਣਗੇ ਫਿਰ ਆਪਾਂ ਧੱਕਾ ਲਾ ਕੇ ਕਰ ਲਵਾਂਗੇ ਸਟਾਰਟ ਇਹਨੂੰ। ਫਿਰ ਇੱਕ ਵਾਰੀ ਸਟਾਰਟ ਹੋ ਗਿਆ ਨੇ, ਫਿਰ ਚਾਰਜ ਕਰ ਦੇਣੀ ਆ, ਫਿਰ ਆਪਾਂ ਲਾ ਦੇਵਾਂਗੇ। ਅੱਗੇ ਤਾਰਾਂ ਤੂਰਾਂ ਇੱਦਾਂ ਲੱਗੀਆਂ ਛੱਡੀਆਂ ਸਾਡੀਆਂ, ਜਾਂ ਕਰੰਟ ਵਾਲੀ ਲਾ ਦੇਵਾਂਗੇ ਜਾਂ। ਚਲੋ ਦੇਖਿਓ ਫਿਰ ਬਲੌਗ ਅੱਗੇ, ਮਸ਼ੀਨ ਦੇਖਦੇ ਹੁਣ ਫਿਰ ਆਉਂਦੀ ਹੈ ਕਿ ਨਹੀਂ। ਜੇ ਤਾਂ ਪਸੰਦ ਆ ਗਈ ਫਿਰ ਤਾਂ ਸਹੀ ਹੋਵੇ ਜਿੱਦਾਂ ਨਾ, ਫਿਰ ਤਾਂ ਆਈ ਜਾਣੀ ਹੈ, ਕਿਉਂਕਿ 18 ਮਾਡਲ ਆ ਮਸ਼ੀਨ ਵੀ। ਬਾਕੀ ਦੇਖਦੇ ਹਾਂ। ਹਾਂਜੀ ਮਿੱਤਰੋ, ਲਓ ਵੀ ਰੀਪਰ ਆਪਾਂ ਲੈ ਆਂਦਾ ਸੀ Dashmesh, ਅਤੇ ਆਪਣੇ ਲਾਗੇ ਮਿਲ ਗਿਆ, ਉਹ ਜ਼ਿਮੀਂਦਾਰਾਂ ਦਾ ਆਪਣਾ ਬਣਿਆ ਨਹੀਂ ਸੀ ਸੌਦਾ ਫਿਰ। ਅਤੇ ਇਹ Dashmesh ਦਾ ਆ, ਦੇਖੋ ਤਾਂ ਇਹ ਹੈਗਾ ਆ 14 ਮਾਡਲ ਆ, 14 ਖਰੇ 13 ਮਾਡਲ ਆ ਇਹ। ਅਤੇ ਰੀਪਰ ਉੱਦਾਂ ਸਾਫ ਪਿਆ ਆ, ਭਾਰਾ ਆ ਜਿੱਦਾਂ। ਬਾਕੀ ਦੇਖ ਲਓ ਰੀਲ ਰੂਲ ਪੂਰੀ ਓਕੇ ਪਈ ਹੈ, ਇੱਦਾਂ ਡਰਮ ਦੀ ਪੱਤੀ ਪੁੱਤੀ ਵੀ ਲੱਗੀ ਆ ਮੂਹਰਲੀ, ਅਤੇ ਪੱਖੇ ਪੈਣੇ ਆ ਇੱਕ ਇਹਦੇ ਤੇ, ਬਲੇਡ ਚੇਂਜ ਹੋਣੇ, ਬਾਕੀ ਚਾਲੂ ਐਨ ਵਧੀਆ। ਰੀਲ ਦੇ ਆ ਬੁੱਚ ਬੁੱਚ ਨਵੇਂ ਲੱਗੇ ਆ ਦੇਖੋ। ਬਾਕੀ ਓਕੇ ਦੀ ਰਿਪੋਰਟ ਆ ਪੂਰਾ। ਅਤੇ Dashmesh ਹੈ, ਰੰਗ ਹੀ ਆ ਥੋੜ੍ਹਾ ਜਿਹਾ, ਅਤੇ ਪਲੇਟ ਦੇਖ ਲਓ। ਬਾਕੀ ਦੇਖਿਓ ਫਿਰ ਬਲੌਗ ਅੱਗੇ।